ਨਾਨਕ ਨਾਮ ਚੜ੍ਹਦੀ ਕਲਾ। ਓਏ ਇਹਦਾ ਨਾਂ ਨਾਨਕ ਨਹੀਂ, ਨਾਨੂ। ਇਹ ਜੋ ਨਾਨੂ ਜੀ ਨੇ, ਇਹ ਤੋਂ ਦੁੱਗਣੀ, ਦੁੱਗਣੀ ਤੋਂ ਵੀ ਜ਼ਿਆਦਾ ਸਰਵਿਸ ਹੈ ਬਾਠ ਸਾਹਿਬ ਦੀ। ਗੜਬੜ ਕਰਾਈ ਮਾਤਾ ਦੇ ਮੰਦਰ 'ਚ, ਇਸ ਨੇ ਗੋਲੀਆਂ ਚਲਵਾਈਆਂ। ਫਿਰ ਇਸ ਨੂੰ ਬਦਲ ਕੇ ਉਹ ਚਹੇਤਿਆਂ ਨੇ, ਜਿਨ੍ਹਾਂ ਨੂੰ ਇਹ ਉੱਪਰ ਤੱਕ ਮਾਇਆ ਦਿੰਦਾ, ਬਠਿੰਡੇ ਦੇ ਦੋ ਜਗ੍ਹਾ ਇਹਨੇ ਇਹੋ ਜਿਹੇ ਕਤਲ ਕਰਵਾਏ, ਉੱਥੋਂ ਸਾਡੇ ਮਾਨਸਾ ਭੇਜ ਦਿੱਤਾ। ਤੇ ਮੈਂ ਤਾਂ ਕਹਿੰਦਾ ਨਸ਼ੇ ਬੰਦ ਕਰਾਉਂਗਾ ਪੰਜਾਬ ਚੋਂ। ਮੈਂ ਕਿਹਾ ਬੇਟਾ ਚੁੱਪ ਕਰ ਜਾ, ਕੀ ਲੈਣਾ ਹੈ? ਤੈਨੂੰ ਨਹੀਂ ਪਤਾ ਮੈਂ 70 ਤੋਂ ਟੱਪ ਗਿਆ। ਇਹ ਪੰਜਾਬ ਪੁਲਿਸ ਸਿਆਸੀ ਗੱਠਜੋੜ, ਇਹਨਾਂ ਦੇ ਨਸ਼ੇ ਵਿਕਦੇ ਨੇ, ਤੈਨੂੰ ਮਾਰ ਕੇ ਕਿਸੇ ਨੇ ਨਹਿਰ ਸੁੱਟ ਜਾਣਗੇ। ਕਹਿੰਦਾ ਇੱਕ ਵਾਰ ਦੱਸ ਦੇਣਾ ਮੈਨੂੰ, ਦੁਬਾਰੇ ਟੋਕਿਓ ਨਾ, ਮੈਂ ਨਹੀਂ ਹਟਦਾ। ਉਹਨੂੰ ਸਾਰਾ ਪਤਾ ਸੀ ਮਾਨਸਾ ਤੇ ਬਠਿੰਡੇ ਏਰੀਏ ਦਾ ਕਿੱਥੇ ਵਿਕਦਾ ਹੈ। ਉਸਨੇ ਕੀ ਕਰਿਆ, ਇਹਨਾਂ ਦਾ ਐਸਾ ਪਾਜ ਖੋਲਿਆ, ਕਈ ਵੱਡੇ ਡਰੱਗ ਸਮਗਲਰ ਫੜ ਲਏ, ਪਰ ਉਹਨਾਂ ਨੂੰ ਪੁਲਿਸ, ਨਾਨਕ ਸਿੰਘ ਦੀ ਪੁਲਿਸ ਛੱਡਦੀ ਰਹੀ। ਉਹਨਾਂ ਨਾਲ ਮਹੀਨਾ ਨਹੀਂ, ਮੰਥਲੀ ਨਹੀਂ, ਵੀਕਲੀ ਨਹੀਂ, ਡੇਲੀ ਬੰਨੀ ਸੀ। 5 ਰੁਪਈਆਂ ਦੀ ਆਉਂਦੀ ਸੀ। ਉਹ 5 ਰੁਪਈਆਂ ਦੀ ਸਰਕਾਰ ਤੱਕ ਵੀ, ਮੰਤਰੀਆਂ ਤੱਕ ਵੀ, ਡੀਜੀ ਸਾਹਿਬ ਤੱਕ ਵੀ ਜਾਂਦੀ ਸੀ। ਇੱਕ ਨਸ਼ੇੜੀ ਭੀਖੀ ਤੋਂ ਨਸ਼ਾ ਲੈ ਕੇ ਮਾਨਸਾ ਵੇਚਣ ਲਈ ਆ ਰਿਹਾ ਸੀ। ਉਹ ਆਪ ਵੀ ਨਸ਼ਾ ਕਰਦਾ ਸੀ। ਉਹਦਾ ਮੋਟਰਸਾਈਕਲ ਦਲੇਲ ਪਿੰਡ ਦੇ ਵਿੱਚ ਕਿਸੇ ਦੇ ਗੇਟ ਨਾਲ ਵੱਜ ਕੇ ਟਕਰਾ ਕੇ ਉਹਦਾ ਸਿਰ ਫੁੱਟ ਗਿਆ, ਐਕਸੀਡੈਂਟ ਹੋ ਗਿਆ। ਉਹਨੂੰ ਲਿਜਾ ਕੇ ਉਹਦੇ ਬੰਦੇ ਨੇ, ਮੋਟਰਸਾਈਕਲ ਉੱਥੇ ਪਿਆ ਰਿਹਾ, ਹਸਪਤਾਲ ਦਾਖਲ ਕਰਾਤਾ। ਹਸਪਤਾਲ ਦਾਖਲ ਕਰਾਤਾ। ਜਦੋਂ ਜਿਹੜਾ ਸਭ ਤੋਂ ਵੱਡਾ ਨਸ਼ਾ ਵੇਚਣ ਵਾਲਾ ਸੀ, ਜਿਹਨੇ ਕਰੋੜਾਂ ਦੀ ਪ੍ਰਾਪਰਟੀ ਬਣਾਈ, ਆਪਦੇ ਬੱਚੇ ਡਾਕਟਰ ਬਣਾ ਲਏ ਲੋਕਾਂ ਦੇ ਮਾਰ ਤੇ, ਉਹ ਬੰਦੇ ਨੇ ਨਾਨੂ ਨੂੰ ਤੇ DSP ਨੂੰ ਕਿਹਾ ਵੀ ਹੁਣ ਗੱਲ ਬਣ ਗਈ, ਉਹ ਜਿਹੜਾ ਝੋਟਾ ਉਹ ਤੇ ਕੇਸ ਪਾ ਦਿਓ ਵੀ ਇਹਨੇ ਮਾਰਿਆ। ਉਹਨੇ ਆਰਡਰ ਦਿੱਤਾ ASI ਸਦਰ ਦੇ ਨੂੰ ਵੀ ਤੈਨੂੰ ਪ੍ਰਮੋਟ ਕਰੂੰਗਾ, ਤੂੰ ਉਸ ਝੋਟੇ ਨੂੰ ਚੁੱਕ ਲਿਆ। ਅੱਡ ਅੱਡ ਥਾਣੇ 'ਚ ਲਈ ਫਿਰਦੇ ਰਹੇ ਬਿਨਾਂ ਦਸਤਾਰ ਤੋਂ, ਦਾੜ੍ਹੀ ਕੇਸ ਰੱਖੇ ਹੋਏ ਨੇ, ਗੱਡੀ 'ਚ ਹੀ ਲਈ ਫਿਰਦੇ ਰਹੇ ਕਿਤੇ ਥਾਣੇ ਰਾਤ ਕਿਤੇ। ਦੱਸਣਾ ਚਾਹੁੰਦਾ ਨਾਨੂ ਬਾਰੇ, ਮੇਰੀ ਡਿਊਟੀ ਲਾਈ ਆ ਇਹ। ਉਹ ਹਰ ਹਫ਼ਤੇ ਨਾਨੂ ਸਿੱਧਾ ਜੇਲ੍ਹ 'ਚ ਸਿੱਧਾ ਝੋਟੇ ਕੋਲੇ ਗਿਆ। 710 ਦੇ ਮਾਂ ਜੇਲ੍ਹ ਸੁਪਰਡੈਂਟ ਦੇ ਅੰਡਰ ਹੁੰਦਾ ਹੈ SSP ਦੇ। ਜੇਲ੍ਹ ਵਾਲਿਆਂ ਨੂੰ ਕਹਿ ਕੇ ਵੀ ਇਹਨੂੰ ਦਾਲ ਸਬਜ਼ੀ ਚ ਕਾਸੇ 'ਚ ਵੀ ਕੁਛ ਨਾ ਕੁਛ ਇਹਨੂੰ ਨਸ਼ਾ ਦਿਓ, ਡੋਪ ਟੈਸਟ ਕਰਾਵਾਂਗੇ, ਫਲਾਨਾ ਕਰਾਂਗੇ, ਇਹਨੂੰ ਓਨੇ ਚਿਰ ਚ ਮੈਂਟਲ ਕਰ ਦਿਓ, ਟੌਰਚਰ ਕਰ ਦਿਓ ਵੀ ਇਹ ਬਾਹਰ ਆ ਕੇ ਸਾਡੇ ਨਾਲ ਲੜੇ ਨਾ। ਇਸ ਨੂੰ ਫਿਰ ਅੱਠਵੇਂ ਦਿਨ ਮਿਲਦਾ, ਕਹਿੰਦਾ ਨਾਨਕ ਸਿੰਘ, ਉਹ ਬੋਲਦਾ ਝੋਟਾ, ਦੂਰ ਹੋ ਜਾ, ਦੂਰ ਹੋ ਜਾ, ਤੂੰ ਮੇਰੇ ਨਾਲ ਗੱਲ ਨਹੀਂ ਕਰ ਸਕਦਾ, ਚਾਹੇ ਮੇਰੇ ਗੋਲੀ ਮਰਵਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰੂੰਗਾ ਸਾਡੇ ਸਾਹਿਬ ਬਹਾਦਰ ਕਰਨਲ ਪੁਸ਼ਪਿੰਦਰ ਸਿੰਘ ਜੀ ਬਾਠ ਸਾਹਿਬ ਦੀ ਅਤੇ ਉਸ ਦੇ ਪਰਿਵਾਰ ਬਾਰੇ। ਦੂਸਰੀ ਗੱਲ ਕਰੂੰਗਾ ਮੈਂ, ਜੋ ਕਿ ਮੈਂ 2 ਸਾਲ, ਅੱਜ ਤੋਂ 2 ਸਾਲ ਤੋਂ ਪਹਿਲਾਂ ਜਦੋਂ ਕਿਤੇ ਬੋਲਣ ਦਾ ਮੌਕਾ ਮਿਲਦਾ, ਮੈਂ ਇਹ ਬੋਲਦਾ ਹੁੰਦਾ ਡਾਕਟਰ ਨਾਨਕ ਸਿੰਘ SSP IPS Mansa. ਇਹ ਉਦੋਂ ਸਾਡੇ ਮਾਨਸਾ ਸੀ, ਪਰ ਉੱਥੇ ਇੱਕ ਉਸ ਨਸ਼ਾ ਵਿਰੋਧੀ ਅੰਦੋਲਨ ਦੇ ਵਿੱਚ ਪੰਜਾਬ ਦੇ ਵਿੱਚੋਂ ਬਹੁਤ ਦੂਰੋਂ ਦੂਰੋਂ ਬਹੁਤ ਵੱਡੇ ਦੋ ਇਕੱਠ ਹੋਏ। ਇੱਥੋਂ ਤੱਕ ਜਿੱਥੇ ਉਹ ਬੈਰੀਅਲ ਹੈ ਉੱਥੋਂ ਤੱਕ ਦੁਨੀਆ ਆਈ ਸੀ ਤੇ ਦੁਨੀਆ ਭਰ ਦੇ ਲੰਗਰ ਹਰ ਸੰਸਥਾ ਕਾਰ ਸੇਵਾ ਵਾਲਿਆਂ ਨੇ ਹੋਰਾਂ ਨੇ ਚਲਾਏ ਸੀ। ਮੈਂ ਗੱਲ ਮੋੜ ਕੇ ਉੱਥੇ ਹੀ ਆਵਾਂ। ਉੱਥੇ ਇੱਕ ਸਰਪੰਚ ਮੋਗੇ ਤੋਂ ਆਇਆ, ਉਸਨੇ ਬੋਲਿਆ, ਬੁਲਾਰਿਓ ਮੈਨੂੰ ਸਪੈਸ਼ਲ ਕਹਿ ਕੇ ਗਿਆ ਵੀ ਐ ਨਾ ਬੋਲਿਆ ਕਰ, ਇਹਨੂੰ ਬੋਲਣਾ ਕੀ ਆ, ਕਹਿੰਦਾ ਨਾਨੂ, ਨਾਨਕ ਨਾਮ ਚੜ੍ਹਦੀ ਕਲਾ। ਓਏ ਇਹਦਾ ਨਾਂ ਨਾਨਕ ਨਹੀਂ ਨਾਨੂ। ਹੁਣ ਮੈਂ ਇਹਦੇ ਬਾਰੇ ਇਸ ਤੋਂ ਪਹਿਲਾਂ ਕਰਨਲ ਪੁਸ਼ਪਿੰਦਰ ਸਿੰਘ ਜੀ ਬਾਠ ਸਾਹਿਬ ਦੇ ਕੱਲ ਬਹੁਤ ਵੱਡਾ ਦੋਨੇ ਪਾਸੇ ਇਕੱਠ ਸੀ ਦੇਖਿਆ। ਹੁਣ ਉਹਦੇ ਫਾਦਰ ਸਾਹਿਬ ਰਿਟਾਇਰਡ ਅਫਸਰ ਜੋ ਕਿ ਕਾਫੀ ਸਮਾਂ ਇੱਥੇ ਬੈਠ ਕੇ ਗਏ, ਉਮਰ ਵਡੇਰੀ ਸੀ, ਉਹਦੇ ਫਾਦਰ ਸਾਹਿਬ ਖੁਦ ਆਰਮੀ ਰਿਟਾਇਰਡ ਅਫਸਰ। ਫਿਰ ਜੋ ਇਹ ਉਸ ਸ਼ੇਰ ਦੇ ਮਗਰ ਬੜੀ ਵੱਡੀ ਤਾਕਤ ਖੜੀ ਆ ਸਾਥੀਓ, ਉਹ ਹੈ ਸ਼ੇਰਨੀ ਝਾਂਸੀ ਦੀ ਰਾਣੀ। ਇਹ ਮੈਡਮ ਮੈਂ ਦੱਸ ਦੇਵਾਂ, ਮੈਨੂੰ ਕੱਲ ਪਤਾ ਲੱਗਿਆ ਉਹ ਕੋਈ ਇੱਕ ਪੀੜ੍ਹੀ, ਕੋਈ ਦੋ ਪੀੜ੍ਹੀ, ਵੱਧ ਤੋਂ ਵੱਧ ਤਿੰਨ ਪੀੜ੍ਹੀਆਂ। ਇਹਦਾ ਦਾਦੇ ਦਾ ਦਾਦਾ ਆਰਮੀ ਅਫਸਰ, ਪੰਜ ਪੀੜ੍ਹੀਆਂ ਤੋਂ ਆਰਮੀ ਅਫਸਰ ਦੀ ਬੱਚੀ ਬੀਬਾ ਜਸਵਿੰਦਰ ਕੌਰ ਬਾਠ, ਜਿਨ੍ਹਾਂ ਦੇ ਦਾਦੇ ਪੜਦਾਦਿਆਂ ਨੇ ਫਸਟ ਵਾਰ ਪਹਿਲੀ ਮਹਾ ਜੰਗ, ਦੂਜੀ ਮਹਾਯੁੱਧ ਦੇ ਬਾਅਦ 62, 65, 71 ਦੀਆਂ ਲੜਾਈਆਂ 'ਚ ਹਿੱਸਾ ਲਿਆ। ਉਹਨਾਂ ਮਹਾਨ ਹਸਤੀਆਂ ਦਾ ਖੂਨ ਹੈ ਇਸ ਬੀਬੀ ਦੇ ਅੰਦਰ। ਇਸ ਬੀਬੀ ਦੀ ਇੱਕ ਕਾਲ ਤੇ ਕੱਲ ਦਾ ਇਕੱਠ, ਅੱਜ ਸੰਡੇ ਆ, ਬੀਬੀ ਨੇ ਵੀ ਰਿਕੁਐਸਟ ਕੀਤੀ ਆ ਕੱਲ ਨੂੰ ਪਤਾ ਲੱਗ ਜੂਗਾ। ਹੁਣ ਮੈਂ ਦੱਸਦਾ, ਇਸ ਪਰਿਵਾਰ ਲਈ ਦੱਸ ਦਿੱਤਾ, ਇਹ ਜੋ ਨਾਨੂ ਜੀ ਨੇ ਇਹ ਤੋਂ ਦੁੱਗਣੀ, ਦੁੱਗਣੀ ਤੋਂ ਵੀ ਜ਼ਿਆਦਾ ਸਰਵਿਸ ਹੈ ਬਾਠ ਸਾਹਿਬ ਦੀ।
ਇਹਨੂੰ ਤਾਂ 14 ਕੁ ਸਾਲ ਹੋਏ ਹੋਣੇ। ਇਹ ਪਹਿਲਾਂ ਪਤਾ ਨਹੀਂ ਕਿੰਨੀ ਕੁ ਰਿਸ਼ਵਤ ਦੇ ਕੇ ਲੱਗਿਆ ਹੋਣਾ। ਪਹਿਲਾਂ ਇੱਥੇ ਪਟਿਆਲੇ ਹੀ ਸੀ। ਗੜਬੜ ਕਰਾਈ ਮਾਤਾ ਦੇ ਮੰਦਿਰ 'ਚ ਇਸ ਨੇ, ਗੋਲੀਆਂ ਚਲਵਾਈਆਂ। ਫਿਰ ਇਸ ਨੂੰ ਬਦਲ ਕੇ ਉਹ ਚਹੇਤਿਆਂ ਨੇ, ਜਿਨ੍ਹਾਂ ਨੂੰ ਇਹ ਉੱਪਰ ਤੱਕ ਮਾਇਆ ਦਿੰਦਾ ਬਠਿੰਡੇ, ਬਠਿੰਡੇ ਦੇ ਦੋ ਜਗ੍ਹਾ ਇਹਨੇ ਇਹੋ ਜਿਹੇ ਕਤਲ ਕਰਵਾਏ, ਉੱਥੋਂ ਸਾਡੇ ਮਾਨਸਾ ਭੇਜ ਦਿੱਤਾ। ਜਦੋਂ ਮਾਨਸਾ ਆਇਆ ਇਹ ਨਾਨਕ, ਫਿਰ ਮੈਥੋਂ ਨਾਨਕ ਕਿਹਾ, ਨਾਨੂ। ਸਾਥੀਓ ਹੱਸਿਓ ਨਾ, ਮੈਂ ਤਾਂ ਪੰਜ ਸੱਤ ਪੜ੍ਹਿਆ ਹੀ ਆ। ਮੈਂ ਤਾਂ 1975 ਚ ABC ਜਾ ਕੇ ਆਰਮੀ 'ਚ ਸਿੱਖੀ ਹੈ। ਉਹ ਤੋਂ ਬਾਅਦ ਅੱਜ ਤੱਕ ਮੈਂ ਆਰਮੀ ਦਾ ਨਮਕ ਹੁਣ ਪੈਨਸ਼ਨ ਦੇ ਰੂਪ 'ਚ ਖਾ ਰਿਹਾ। ਉਹ ਕਰਨਲ ਸਾਹਿਬ ਤੇ ਹਮਲਾ ਨਹੀਂ, ਕਰਨਲ ਸਾਹਿਬ ਦੇ ਬੇਟੇ ਅੰਗਦ ਤੇ ਹਮਲਾ ਨਹੀਂ। ਉਹ ਜਿਹੜਾ ਤੁਸੀਂ ਬੈਠੇ ਹੋ, ਤੁਸੀਂ ਕਿੱਥੇ ਕਿੱਥੇ ਨੌਕਰੀਆਂ ਕੀਤੀਆਂ ਤੁਹਾਨੂੰ ਪਤਾ ਹੈ, ਕਿਹੜਾ ਬਾਰਡਰ, ਕਿਹੜੇ ਸੂਬੇ, ਕਿਹੜੇ ਜੰਗਲ, ਕਿਹੜਾ ਬਰਫੀਲਾ ਇਲਾਕਾ, ਕਿਹੜਾ ਰਾਜਸਥਾਨ। ਤੁਸੀਂ ਬੈਠੇ ਹੋ, ਅਣਖਾਂ ਵਾਲੇ ਹੋ, ਜ਼ਮੀਰਾਂ ਵਾਲੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੇ ਭਰਾ ਸਭ ਮਹਿਕਮਿਆਂ ਤੋਂ ਦੁੱਗਣੇ ਨੇ, ਜਿਹੜੇ ਦੂਜੇ ਮਹਿਕਮੇ ਦੇ ਆਏ ਨੇ ਉਹਨਾਂ ਦਾ ਵੀ ਧੰਨਵਾਦ, ਕਿਸਾਨਾਂ ਦਾ ਵੀ ਧੰਨਵਾਦ। ਜਿਹੜੇ ਘਰਾਂ 'ਚ ਬੈਠੇ ਨੇ ਉਹਨਾਂ ਦੀਆਂ ਜ਼ਮੀਰਾਂ ਮਰ ਗਈਆਂ। ਮੈਂ ਉਹਨਾਂ ਨੂੰ ਬੇਨਤੀ ਤੇ ਅਪੀਲ ਕਰਦਾ ਹਾਂ ਮਾਧਿਅਮ ਰਾਹੀਂ, ਓਏ ਸਾਬਕਾ ਫੌਜੀਓ, ਕੱਲ੍ਹ ਨੂੰ ਤੁਹਾਡੇ ਨਾਲ ਇਹਨਾਂ ਨੇ ਪਤਾ ਨਹੀਂ ਕੀ ਕਰਨਾ। ਆਓ ਆਪਾਂ ਇਨਸਾਫ ਲਈਏ। ਇਨਸਾਫ ਕਿਹਦੇ ਲਈ ਲੈਣਾ ਹੈ? ਇਹ ਲੜਾਈ ਕਿਹਦੀ ਹੈ? ਖਾਕੀ ਵਰਸਸ ਗ੍ਰੀਨ, ਖਾਕੀ versus green, Punjab Police versus Indian Army. ਓਏ ਮੈਨੂੰ ਸਮਝ ਨਹੀਂ ਆਉਂਦੀ, ਅੱਜ ਸਾਡਾ ਸਰਵਿੰਗ ਕਰਨਲ ਸਾਹਿਬ ਔਨ ਡਿਊਟੀ, ਉਹ ਆਪਦੇ ਬੇਟੇ ਨੂੰ ਇੱਕ ਪੀਜ਼ਾ ਖਵਾ ਰਿਹਾ ਹੈ, ਦਿੱਲੀ ਤੋਂ ਚੱਲ ਕੇ ਆਇਆ ਆਪਦੀ ਫੈਮਿਲੀ ਨਾਲ ਤਿਉਹਾਰ ਮਨਾਉਣ ਲਈ। ਇਹਨਾਂ ਦੇ ਗੁੰਡਿਆਂ ਨੇ ਉਹ ਸਾਈਡ ਤੇ ਖੜੇ ਆਪਦੇ ਬੱਚੇ ਕੋਲੇ, ਨੌਜਵਾਨ ਅੰਗਦ, ਇੱਧਰ ਫੋਟੋ ਦੇਖ ਲਓ, ਇਹ ਅੰਗਦ ਦੀ ਫੋਟੋ ਹੈ, ਸਿਰ 'ਚ ਸੱਟ ਹੈ। ਉਹਦੇ ਇਹਨਾਂ ਨਾਲ ਉਸ ਬੇਟੇ ਦੇ ਸਾਹਮਣੇ ਉਸ ਕਰਨਲ ਪਿਤਾ ਨੂੰ ਕੁੱਟਿਆ ਗਿਆ। ਕੋਈ ਇਹੋ ਜਿਹਾ ਨੌਜਵਾਨ ਬਾਪ ਬਰਦਾਸ਼ਤ ਕਰ ਸਕਦਾ ਉਹਦੇ ਬਾਪ ਦੀ ਕੁੱਟਮਾਰ ਝੱਲਦਿਆਂ? ਇਹ Punjab Police versus Indian Army. ਅੱਜ ਤੱਕ ਕਰਨਲ ਸਾਹਿਬ ਤੇ ਹਮਲਾ ਹੋਇਆ ਹੈ। ਮੈਂ ਇੱਥੋਂ ਇਹ ਵੀ ਬੇਨਤੀ ਕਰ ਦਿੰਦਾ, ਔਨ ਡਿਊਟੀ, ਕੱਲ੍ਹ ਨੂੰ ਬ੍ਰਿਗੇਡੀਅਰ ਸਾਹਿਬ ਤੇ ਵੀ ਹੋਊਗਾ, ਪਰਸੋਂ ਨੂੰ ਮੇਜਰ ਜਨਰਲ ਸਾਹਿਬ ਤੇ ਵੀ ਹੋਊਗਾ। ਜੇ ਸਾਡਾ ਥਲ ਸੈਨਾ ਮੁਖੀ ਕਿਤੇ ਇੱਧਰ ਪੰਜਾਬ 'ਚ ਏਅਰਪੋਰਟ ਤੇ ਉਤਰੂਗਾ, ਉੱਥੇ ਮੁੰਡੇ ਇਹੀ ਖੜੇ ਹੁੰਦੇ ਨੇ, ਡੇਗ ਲਾਣਗੇ ਉਹਨੂੰ। ਜਨਰਲ ਸਾਹਿਬ ਸੋਚ ਲਓ, ਫਿਰ ਸਾਡਾ ਬਾਕੀਆਂ ਦਾ, ਸਾਡਾ ਸਿਪਾਹੀਆਂ ਦਾ ਤਾਂ ਬਣਨਾ ਹੀ ਕੀ ਹੈ। ਅਸੀਂ ਐਕਸ ਆਰਮੀ ਜਿੰਨੇ ਵੀ ਹਾਂ ਪੰਜਾਬ ਦੇ, ਇੱਜ਼ਤ ਬਹਾਲ ਕਰਨ ਦੇ ਲਈ, ਇਹ ਇਨਸਾਫ ਲੈਣ ਲਈ ਇੱਥੇ ਆਏ ਹਾਂ ਤੇ ਆਵਾਂਗੇ। ਦੇਖੋ, ਮੈਂ ਪੰਜਾਬ ਦੇ ਸਾਬਕਾ ਸੈਨਿਕਾਂ ਨੂੰ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ। ਇੱਥੇ ਮੈਂ ਕੱਲ੍ਹ 8 ਵਜੇ ਪਹੁੰਚ ਗਿਆ ਸੀ। ਮੇਰਾ ਝੋਲਾ ਉਹ ਪਿਆ ਟੰਗਿਆ, ਉਹ ਟੀ ਗਾਰਡ ਦੇ ਵਿੱਚ ਆਪਦੇ ਕੱਪੜੇ ਲੈ ਕੇ ਆਇਆ, ਇੱਥੇ ਸੁੱਤਾ 2 ਵਜੇ ਤੱਕ ਵੀ ਜੀ ਦੱਸ ਦੇਵਾਂ, ਸਾਨੂੰ ਪੁਲਿਸ ਨੇ ਜਲੀਲ ਕੀਤਾ, ਇੰਸਪੈਕਟਰ ਆਏ, ਸਾਨੂੰ ਸੌਣ ਲੱਗੇ। ਮੈਂ ਕਿਹਾ ਵੀ ਕਿਸੇ ਨੇ ਬੋਲਣਾ ਨਹੀਂ। 13 ਬੰਦੇ ਨੂੰ ਅਸੀਂ ਸੌਂ ਗਏ, ਦੋ ਬੰਦੇ ਨੇ ਅਸੀਂ ਰਾਤ 2 ਵਜੇ ਡਿਊਟੀ ਦਿੱਤੀ ਹੈ। ਉਹ ਕਹਿਣ ਵੀ ਇਹ ਕੁਛ ਬੋਲਣ, ਅਸੀਂ ਆਪਦੇ ਉੱਚ ਅਫਸਰਾਂ ਨੂੰ, SSP, IG, DI ਨੂੰ ਦੱਸ ਦਈਏ ਵੀ ਹੁੱਲੜਬਾਜ਼ੀ ਕਰਦੇ ਨੇ। ਓਏ, ਅਸੀਂ ਐਵੇਂ ਨਹੀਂ, ਬੜੇ ਡਿਸਪਲਿਨ ਤੇ ਅਨੁਸ਼ਾਸਨ ਚ ਨੌਕਰੀ ਕੀਤੀ ਹੈ। ਉਹੀ ਖੂਨ ਅੱਜ ਵੀ ਸਾਡੇ 'ਚ। ਅਸੀਂ ਚੁੱਪ ਕਰ ਗਏ, ਉਹਨਾਂ ਨੂੰ ਹੱਥ ਬੰਨ੍ਹੇ ਜੀ, ਤੁਸੀਂ ਆਪਦੀ ਡਿਊਟੀ ਕਰੋ, ਸਾਨੂੰ ਆਪਦੀ ਕਰਨ ਦਿਓ। ਹਰੇਕ ਘੰਟੇ ਘੰਟੇ ਬਾਅਦ ਸਾਡੀਆਂ ਫੋਟੋਆਂ ਲੈਂਦੇ ਰਹੇ, ਆਉਂਦੇ ਰਹੇ ਵਿੱਚ ਪੰਡਾਲ 'ਚ ਸਾਡੇ। ਸਿਰਫ ਅਸੀਂ 15 ਬੰਦੇ, 13 ਨੌਜਵਾਨ, 12 ਵਜੇ ਅਸੀਂ ਕਹਿਤਾ ਸੌਂ ਜਾਓ। ਇਹਨਾਂ ਦੀਆਂ ਇਹ ਹਾਲਤਾਂ ਨੇ। ਉਹ ਇੱਥੇ ਨਾ ਇੱਕ ਕੱਲ੍ਹ ਸਵੇਰ ਤੋਂ ਹੀ 8 ਵਜੇ ਰਾਹ ਸਾਡੇ ਰਿਹਾ, ਰਵਾਲੀ ਜੀਂਦ ਤੋਂ ਏਅਰ ਫੋਰਸ ਦਾ ਬੰਦਾ, ਉਹਦੇ ਨਾਭੀ ਟੋਪੀ ਲਈ ਇੱਥੇ ਕੁਰਸੀ ਤੇ ਆ ਬੈਠੇ ਨੇ। ਇਹ ਆਇਆ ਹਰਿਆਣਾ ਚੋਂ ਏਅਰ ਫੋਰਸ ਦਾ ਬੰਦਾ। ਉਹ ਸਬਕ ਲੈ ਲਓ ਪੰਜਾਬ ਦੇ ਸਾਬਕਾ ਫੌਜੀਓ ਤੇ ਮੌਜੂਦਾ ਸਾਰੇ ਅਫਸਰ, JCO, OR, ਸਾਰੇ ਫੌਜੀਆਂ ਨੂੰ ਬੇਨਤੀ ਕਰਦਾ, ਉਹ ਖੁਦ ਨਹੀਂ ਆ ਸਕਦੇ, ਕਿਉਂ ਉਹਨਾਂ ਤੇ ਐਕਸ਼ਨ ਹੈ। ਉਹ ਆਪਦੇ ਬੱਚਿਆਂ ਨੂੰ, ਆਪਦੇ ਪਰਿਵਾਰਾਂ ਨੂੰ ਤਾਂ ਇੱਥੇ ਭੇਜ ਸਕਦੇ ਨੇ। ਉਹਨਾਂ ਨਾਲ ਵੀ ਹੋ ਸਕਦੀ ਹੈ। ਉਹ ਨਾ ਆਉਣ, ਵਰਦੀ ਮੌਕੇ ਤੇ ਔਨ ਡਿਊਟੀ ਨੇ, ਪਰਿਵਾਰ ਤਾਂ ਬਹੁਤ ਹੈ ਪਿੱਛੇ। ਕੀ ਅਸੀਂ ਇੱਕ ਦੋ ਦਿਨ ਇਸ ਕਮਰੇ ਨਹੀਂ ਕੱਢ ਸਕਦੇ? ਜੇਕਰ ਇੱਕ ਹਰਿਆਣੇ ਦੇ ਵਿੱਚੋਂ JCO rank ਦਾ ਏਅਰ ਫੋਰਸ ਦਾ ਬੰਦਾ ਇੱਥੇ ਆ ਕੇ, ਇੱਥੇ ਸਵੇਰੇ ਉੱਠ ਕੇ ਸਾਡੇ ਨਾਲ ਸੁੱਤਾ, ਉਹਨੇ ਪੂਰਾ ਝਾੜੂ ਲਾਇਆ, ਜਿੰਨੇ ਕੱਲ੍ਹ ਦੇ ਲੰਗਰ ਵਾਲੇ ਉਹ ਸੁੱਟਿਆ ਹੋਇਆ ਚਾਹ ਵਾਲਾ ਸਮਾਨ ਸਾਰਾ ਸਾਫ਼ ਕਰਿਆ। 6 ਤੋਂ ਲਾ ਕੇ 8:30 ਤੱਕ ਅਸੀਂ ਸੱਤ ਬੰਦਿਆਂ ਨੇ ਸਾਰੀ ਸਫਾਈ ਕੀਤੀ। ਫਿਰ ਇਹ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ, ਜਿਹਨਾਂ 'ਚ ਅਣਖ ਸੀ, ਆਹ ਵਾਕਈ ਇਹਨਾਂ ਨੇ ਕਿਤੇ ਨੌਕਰੀ ਕੀਤੀ ਆ। ਇਹਨੇ ਫੌਜੀ 5 ਸਾਲ ਪਹਿਲਾਂ ਦਾ ਕੂੜਾ ਚੁੱਕ ਕੇ ਅਸੀਂ ਉਹ ਦੂਰ ਕੂੜੇਦਾਨ 'ਚ ਪਾ ਕੇ ਆਏ ਆ। ਇਹਨਾਂ ਵਿੱਚ ਵੀ 5% ਚੰਗੇ ਨੇ, ਹੈਗੇ ਨੇ, 95 ਨਹੀਂ। ਨਹੀਂ, ਕਿਉਂ ਨਹੀਂ? ਆਹ ਨੋਟ, ਰਿਸ਼ਵਤ, ਮੈਂ ਇਹ ਦੱਸ ਦਿੱਤਾ ਹੁਣ ਤੁਹਾਨੂੰ ਨਾਨਕ ਬਾਰੇ ਵੀ, ਨਾਨੂ ਬਾਰੇ ਵੀ। ਇਹ ਨਾਨੂ ਨੇ ਕੀ ਕੀਤਾ? ਮੈਂ ਤਾਂ ਭਾਈ ਉੱਥੇ ਵੀ ਸੀ ਸਿੱਖੀ, ਮੈਂ ਤਾਂ ਬੋਲਣ ਵੀ ਨਹੀਂ ਜਾਣਦਾ ਸੀ। 70 71 ਤੋਂ ਬਾਅਦ ਮੈਂ ਇਹਨਾਂ ਨੂੰ ਇੱਥੇ ਇਹਨੇ ਨਾਨਕ ਸਿੰਘ ਨੇ ਬੋਲਣ ਲਾਤਾ ਤੁਹਾਡੇ ਸਾਹਮਣੇ, ਤੁਹਾਡੇ ਦਰਸ਼ਨ ਕਰਾਤੇ। ਮੇਰਾ ਇਕਲੌਤਾ ਪੁੱਤਰ, ਉਹਦਾ ਨਾਮ ਪਰਮਿੰਦਰ ਸਿੰਘ ਹੈ। ਉਹ ਭਾਈ ਜ਼ੋਰ ਦਾ ਹੱਟਾ ਕੱਟਾ ਬਾਕਸਰ ਸੀ, ਬਹੁਤ ਤਕੜਾ ਸੀ, ਪੱਟਿਆ ਆ ਜਲੰਧਰ ਲਾਇਲਪੁਰ ਖਾਸ ਪੜ੍ਹਦਾ ਸੀ। ਉਹ ਕਿਤੇ ਆਇਆ ਜੋਸ਼, ਉਹਦੇ ਦੋਸਤ ਉਹਦੇ ਨਾਲ ਬਹੁਤ ਸੀ ਸਾਰੇ ਪੰਜਾਬ ਚੋਂ, ਜਲੰਧਰ, ਸੰਗਰੂਰ, ਜਿੰਨੇ ਬਾਕਸਿੰਗ ਵਾਲੇ, ਕ੍ਰਿਕਟ ਵਾਲੇ ਖਿਡਾਰੀ ਸੀ, ਉਹਦੇ ਮਿੱਤਰ ਸੀ। ਉਹ ਸਿੱਧਾ ਸਾਦਾ ਜਿਹਾ ਬੰਦਾ, ਤੇ ਮੈਂ ਤਾਂ ਕਹਿੰਦਾ ਨਸ਼ੇ ਬੰਦ ਕਰਾਉਂਗਾ ਪੰਜਾਬ ਚੋਂ। ਮੈਂ ਕਿਹਾ ਬੇਟਾ ਚੁੱਪ ਕਰ ਜਾ, ਕੀ ਲੈਣਾ ਹੈ, ਤੈਨੂੰ ਨਹੀਂ ਪਤਾ ਮੈਂ 70 ਤੋਂ ਟੱਪ ਗਿਆ। ਇਹ ਪੰਜਾਬ ਪੁਲਿਸ, ਸਿਆਸੀ ਗੱਠਜੋੜ, ਇਹਨਾਂ ਦੇ ਨਸ਼ੇ ਵਿਕਦੇ ਨੇ, ਤੈਨੂੰ ਮਾਰ ਕੇ ਕਿਸੇ ਨੇ ਨਹਿਰ ਸੁੱਟ ਜਾਣਗੇ। ਤੇਰਾ ਜਵਾਕ ਇੱਕ 5.5 ਸਾਲ ਦਾ, ਇੱਕ 3.5 ਸਾਲ ਦਾ, ਇਹਨਾਂ ਨੂੰ ਨਸ਼ੇੜੀ ਮਾਰ ਦੇਣਗੇ, ਅਸੀਂ ਕੀ ਕਰਾਂਗੇ? ਕਹਿੰਦਾ ਇੱਕ ਵਾਰ ਦੱਸ ਦੇਣਾ ਤੁਸੀਂ ਮੇਰੇ ਮਾਂ ਤੇ ਪਿਓ ਆ, ਮੇਰੇ ਘਰ ਵਾਲੀ ਆ। ਕਹਿੰਦਾ ਬੱਚਿਆਂ ਨੂੰ ਤਾਂ ਪਤਾ ਨਹੀਂ, ਮੈਨੂੰ ਦੁਬਾਰੇ ਟੋਕਿਓ ਨਾ, ਮੈਂ ਨਹੀਂ ਹਟਦਾ। ਸਕੂਲਾਂ 'ਚ ਹੋ ਗਿਆ 17 ਤੋਂ 35 ਸਾਲ ਤੱਕ ਦੇ, ਕਹਿੰਦਾ ਬੱਚੇ ਸਾਡੇ ਪੰਜਾਬ ਦੇ, ਕਹਿੰਦਾ ਟੀਕੇ ਲਾ ਲਾ, ਗੋਲੀਆਂ, ਪਤਾ ਨਹੀਂ ਕੀ ਕੀ, ਘੋੜੇ ਕੂੜੇ ਨੇ ਨੌ ਨੇ ਡਰੱਗ ਵੇਚਦੇ ਨੇ। ਉਹਨੂੰ ਸਾਰਾ ਪਤਾ ਸੀ ਮਾਨਸਾ ਤੇ ਬਠਿੰਡੇ ਏਰੀਏ ਦਾ ਕਿੱਥੇ ਵਿਕਦਾ ਹੈ। ਉਸਨੇ ਕੀ ਕਰਿਆ, ਇਹਨਾਂ ਦਾ ਐਸਾ ਪਾਜ ਖੋਲਿਆ, ਕਈ ਵੱਡੇ ਡਰੱਗ ਸਮਗਲਰ ਫੜ ਲਏ, ਪਰ ਉਹਨਾਂ ਨੂੰ ਪੁਲਿਸ, ਨਾਨਕ ਸਿੰਘ ਦੀ ਪੁਲਿਸ ਛੱਡਦੀ ਰਹੀ। ਉਹਨਾਂ ਨਾਲ ਮਹੀਨਾ ਨਹੀਂ, ਮੰਥਲੀ ਨਹੀਂ, ਵੀਕਲੀ ਨਹੀਂ, ਡੇਲੀ ਬੰਨੀ ਸੀ, 5 ਰੁਪਈਆਂ ਦੀ ਆਉਂਦੀ ਸੀ। ਉਹ 5 ਰੁਪਈਆਂ ਦੀ ਸਰਕਾਰ ਤੱਕ ਵੀ, ਮੰਤਰੀਆਂ ਤੱਕ ਵੀ, ਡੀਜੀ ਸਾਹਿਬ ਤੱਕ ਵੀ ਜਾਂਦੀ ਸੀ। ਜਦੋਂ ਪਾਜ ਖੋਲੇ, ਉਹਨਾਂ ਦਾ ਫੜਿਆ, ਉਹ ਤੋਂ ਬਾਅਦ ਉਹ ਡਰੱਗ ਸਮਗਲਰ ਇੰਨਾ ਨਸ਼ਾ ਵੇਚਦੇ ਸੀ, ਪਹਿਲੀਆਂ 5 ਵਜੇ ਵਾਲੀਆਂ ਬੱਸਾਂ ਤੇ ਉਹਨਾਂ ਦੇ ਨੌਕਰ ਰੱਖੇ ਹੋਏ, ਸਾਰੇ ਬਠਿੰਡਾ ਮਾਨਸਾ ਦੇ ਜਿੰਨੇ ਪਿੰਡਾਂ ਸੀ ਸਪਲਾਈ ਕਰਕੇ ਆਉਂਦੇ ਸੀ ਤੇ ਪੈਸਾ ਉਹਨਾਂ ਕੋਲੇ ਆਉਂਦਾ ਸੀ। ਉਹ ਸਭ ਵੱਡੀਆਂ ਤੋਂ ਵੱਡੀਆਂ ਵਗਾਰਾਂ ਦਿੰਦੇ ਸੀ ਪੁਲਿਸ ਨੂੰ, ਜਿਹੜਾ ਪੁਲਿਸ ਨੂੰ, ਹੋਰ ਵੱਡੇ ਵੱਡੇ ਅਫਸਰਾਂ ਨੂੰ। ਉਹਨਾਂ ਕੋਲੇ 7-8 ਕਾਰਾਂ ਸੀ ਇਹਨਾਂ ਨੂੰ ਵਗਾਰ ਦੇਣ ਲਈ। ਬਈ ਕੌਣ ਫੜੇ? ਇੱਕ ਆਮ ਗਰੀਬ ਸਾਬਕਾ ਫੌਜੀ ਦਾ ਮੁੰਡਾ, ਉਹ ਪਰਮਿੰਦਰ ਝੋਟਾ ਉੱਥੇ ਕੀ ਕਰੂਗਾ? ਹਾਂ, ਉਹਦੇ ਦੋਸਤ ਇਕੱਠੇ ਹੋ ਗਏ, 40-50 ਹੋ ਗਏ, ਹੌਲੀ ਹੌਲੀ ਪਿੰਡਾਂ ਦੇ ਇਕੱਠੇ ਹੋ ਗਏ, ਦੋ ਚਾਰ ਦੇ ਫੜਿਆ ਉਹਨੇ। ਇਹਨਾਂ ਨੇ ਕੀ ਕਰਿਆ, ਨਾਨੂ ਜੀ ਨੇ ਇੱਕ DSP ਜੋ ਕਿ ਮਾਨਸਾ 'ਚ ਹੀ ASI, sub inspector, inspector, deputy ਉੱਥੇ ਹੀ ਰਿਹਾ, ਸਿਰਫ ਜੇਲ੍ਹ 'ਚ ਹੀ ਰਿਹਾ। ਮਾਨਸਾ ਸਰਦੂਲਗੜ੍ਹ ਬੁਢਲਾਡਾ ਲੱਗਦਾ ਰਿਹਾ, ਉਹਦੇ ਹਰੇਕ ਨਾਲ ਲਿੰਕ ਸੀ। ਉਹਨੂੰ ਕੋਈ ਨਾ ਬਦਲਿਆ, ਐਡੇ ਐਡੇ ਧਰਨੇ ਲਾਏ ਅਸੀਂ। ਜਦੋਂ ਆਖਰਕਾਰ ਮੁੱਖ ਮੰਤਰੀ ਦਾ OSD ਤੇ ਇਹਨਾਂ ਦੇ ਵੱਡੇ ਲੀਡਰ ਕਾਰਜਕਾਰੀ ਪ੍ਰਧਾਨ ਆ ਗਿਆ, ਉਹ ਲੋਕ ਉਹਨਾਂ ਦੇ MLA ਬੋਲੇ, ਫਿਰ ਬਦਲੀ ਕਰਕੇ ਉਹਨੂੰ ਮੁਕਤਸਰ ਭੇਜਿਆ। ਉਹ ਪਰਵਿੰਦਰ ਸਿੰਘ ਝੋਟਾ ਕਹਿੰਦਾ, ਅੱਧਾ ਪੰਜਾਬ ਤਾਂ ਇਹ ਨਸ਼ਾ ਨੇ ਮਾਰਤਾ, ਅੱਧਾ ਪੰਜਾਬ ਸਾਡਾ ਜਹਾਜ਼ ਚੜ੍ਹ ਕੇ ਬਾਹਰਲੇ ਮੁਲਕਾਂ ਨੂੰ ਵਗ ਗਿਆ, ਖਾਲੀ ਹੋਈ ਜਾਂਦਾ, ਇਹ ਤਾਂ ਮੈਂ ਬੰਦ ਕਰਾਊਂਗਾ। ਅਸੀਂ ਵੀ ਆਖਿਆ ਵੀ ਠੀਕ ਆ। ਜਦੋਂ ਪੁਲਿਸ ਨੇ ਕਿਹਾ ਨਹੀਂ ਇਹ ਹਟਦਾ, ਇੱਕ ਨਸ਼ੇੜੀ ਭੀਖੀ ਤੋਂ ਨਸ਼ਾ ਲੈ ਕੇ ਮਾਨਸਾ ਵੇਚਣ ਲਈ ਆ ਰਿਹਾ ਸੀ, ਉਹ ਆਪ ਵੀ ਨਸ਼ਾ ਕਰਦਾ ਸੀ, ਉਹਦਾ ਮੋਟਰਸਾਈਕਲ ਦਰੇਲ ਪਿੰਡ ਦੇ ਵਿੱਚ ਕਿਸੇ ਦੇ ਗੇਟ ਨਾਲ ਵੱਜ ਕੇ ਟਕਰਾ ਕੇ ਉਹਦਾ ਸਿਰ ਫੁੱਟ ਗਿਆ, ਐਕਸੀਡੈਂਟ ਹੋ ਗਿਆ। ਉਹਨੂੰ ਲਿਜਾ ਕੇ ਉਹਦੇ ਬੰਦੇ ਨੇ, ਮੋਟਰ ਉੱਥੇ ਪਿਆ ਰਿਹਾ, ਹਸਪਤਾਲ ਦਾਖਲ ਕਰਾਤਾ। ਹਸਪਤਾਲ ਦਾਖਲ ਕਰਾਤਾ। ਜਦੋਂ ਜਿਹੜਾ ਸਭ ਤੋਂ ਵੱਡਾ ਨਸ਼ਾ ਵੇਚਣ ਵਾਲਾ ਸੀ, ਜਿਹਨੇ ਕਰੋੜਾਂ ਦੀ ਪ੍ਰਾਪਰਟੀ ਬਣਾਈ, ਆਪਦੇ ਬੱਚੇ ਡਾਕਟਰ ਬਣਾ ਲਏ, ਲੋਕਾਂ ਦੇ ਮਾਰਤੇ, ਉਹ ਬੰਦੇ ਨੇ ਨਾਨੂ ਨੂੰ ਤੇ DSP ਨੂੰ ਕਿਹਾ ਵੀ ਹੁਣ ਗੱਲ ਬਣ ਗਈ, ਉਹ ਜਿਹੜਾ ਝੋਟਾ ਉਹ ਤੇ ਕੇਸ ਪਾ ਦਿਓ ਵੀ ਇਹਨੇ ਮਾਰਿਆ। ਉਹਨੇ ਆਰਡਰ ਦਿੱਤਾ ASI ਸਦਰ ਦੇ ਨੂੰ ਵੀ ਤੈਨੂੰ ਪ੍ਰਮੋਟ ਕਰੂੰਗਾ, ਤੂੰ ਉਸ ਝੋਟੇ ਨੂੰ ਚੁੱਕ ਲਿਆ। ਦੋ ਪੂਰੀ ਗਾਰਡ ਲੈ ਕੇ ਸਾਡੇ ਗੇਟ ਤੇ ਆ ਗਿਆ। ਝੋਟਾ ਉੱਪਰੋਂ ਲਾਈਵ ਹੋਣ ਲੱਗ ਪਿਆ। ਮੈਂ ਝੋਟਾ ਨਾਮ ਲੈਂਦਾ ਨਹੀਂ ਸੀ, ਪਰਵਿੰਦਰ ਰੱਖਿਆ, ਪਰ ਪੰਜਾਬ ਦੇ ਲੋਕਾਂ ਨੇ ਰੱਖਤਾ, ਮੈਂ ਕੀ ਕਰਾਂ। ਉਹ ਭਾਈ ਜਦੋਂ ਬੋਲਣ ਲੱਗ ਪਿਆ ਤਾਂ ASI ਨੂੰ ਕਹਿੰਦਾ ਵੀ ਤੂੰ ਕੋਲੇ ਸੀ? ਕਹਿੰਦਾ ਨਾ। ਕਹਿੰਦਾ ਮੈਨੂੰ ਤਾਂ ਜਿਵੇਂ ਕਹਿੰਦਾ ਬਿਆਨ ਦੇ ਤੇ ਪਰਚਾ ਦਰਜ ਕਰਤਾ 307 ਦਾ। ਹੁਣ ਆਪਾਂ ਫੌਜੀ ਹੁੰਦੇ ਆ ਨਾ, ਜਿਹੜੇ ਅੜੀਅਲ ਹੁੰਦੇ ਆ ਬਾਈ ਫੌਜੀ ਬੰਦੇ, ਆਪਾਂ ਕਿਸੇ ਦੀ ਗੱਲ ਨਹੀਂ ਸੁਣਦੇ। ਉਹਨੇ ਕਿਹਾ ਇਹਨਾਂ ਨੇ ਝੂਠਾ ਪਾਇਆ, ਝੂਠਾ ਪਾਇਆ। ਮੈਂ ਗੱਲ ਸੁਣ, ਥੱਲੇ ਉਤਰਿਆ, ਕੁਛ ਨਹੀਂ ਹੁੰਦਾ, ਤੇਰੇ ਗੋਲੀ ਨਹੀਂ ਮਾਰ ਸਕਦੇ, ਇਹਨਾਂ ਦੀ ਗੱਡੀ 'ਚ ਬੈਠ ਜਾ। ਅੱਡ ਅੱਡ ਥਾਣੇ 'ਚ ਲਈ ਫਿਰਦੇ ਰਹੇ ਬਿਨਾਂ ਦਸਤਾਰ ਤੋਂ, ਦਾੜ੍ਹੀ ਕੇਸ ਰੱਖੇ ਹੋਏ ਨੇ, ਗੱਡੀ 'ਚ ਹੀ ਲਈ ਫਿਰਦੇ ਰਹੇ, ਕਿਤੇ ਥਾਣੇ ਰਾਤ ਕਿਤੇ 2 ਦਿਨ। ਜਦੋਂ ਜੱਜ ਦੇ ਪੇਸ਼ ਕੀਤਾ, ਸਾਰੀ ਬਾਰ ਐਸੋਸੀਏਸ਼ਨ ਖੜੀ ਹੋ ਗਈ, ਵਕੀਲ ਖੜੇ ਹੋ ਗਏ ਵੀ ਇਹ ਧੋਖਾ ਹੈ, ਫਲਾਨਾ ਹੈ। ਉਹ ਮੁੰਡਿਆਂ ਨੇ, ਨਾਲ ਦਿਆਂ ਨੇ ਉੱਥੋਂ ਵੀਡੀਓ ਬਣਾ ਲਿਆਂਦੀ ਵੀ ਇਹਦਾ ਐਕਸੀਡੈਂਟ ਹੋਇਆ, ਸਾਰਾ ਪਿੰਡ ਗਵਾਹ ਹੋ ਗਿਆ ਵੀ ਇਹਦਾ ਐਕਸੀਡੈਂਟ ਹੋਇਆ ਹੈ। ਫੇਰ ਪਰਚਾ ਜੱਜ ਸਾਹਿਬ ਦੇ ਰੱਦ ਹੋਇਆ, ਮਗਰ ਦੀ ਮਗਰ ਦੂਜਾ ਪਰਚਾ ਪਾਤਾ। ਫੇਰ ਤੀਜਾ ਪਰਚਾ ਕੀ ਪਾਇਆ? ਇੱਕ ਨਸ਼ਾ ਵੱਡੇ ਤਸਕਰ ਨੂੰ ਫੜਨਾ ਸੀ, ਉਹਨੇ 400 ਰੁਪਇਆ ਦੋਸਤ ਤੋਂ ਲੈ ਕੇ ਮੁੰਡੇ ਨੂੰ ਭੇਜਤਾ ਵੀ ਤੁਸੀਂ ਉਹ ਤੋਂ ਲੈ। ਉਹ 400 ਲੈ ਕੇ ਉਹਨੇ ਗੱਲੇ 'ਚ ਪਾਤਾ, ਉਹਨੇ ਉਹਨੂੰ ਪੰਡ ਗੋਲੀਆਂ ਦੀ ਦੇਤੀ ਵੀ ਤੂੰ ਵੇਚ ਆ। ਉਹ ਤੋਂ ਬਾਅਦ ਵੀਡੀਓ ਬਣ ਗਈ, ਉਹ 400 ਰੁਪਇਆ ਕੱਢ ਕੇ ਉਹ ਮੁੰਡੇ ਨੂੰ ਫੜਾਤਾ। ਪੁਲਿਸ ਨੇ ਪਾਤਾ ਵੀ ਇਹਨੇ 400 ਦੀ ਫਿਰੌਤੀ ਮੰਗੀ ਤੇ ਗੱਲੇ 'ਚੋਂ 400 ਕੱਢਿਆ।
ਉਹ ਪਰਚਾ ਪਾਤਾ, ਹੁਣ ਵੀ ਤਰੀਕਾਂ ਪੈਂਦੀਆਂ ਨੇ। ਇੱਕ ਪਰਚਾ ਹੋਰ ਕੀ ਪਾਤਾ, ਉਹ ਪਰਵਿੰਦਰ ਸਿੰਘ ਕਹਿੰਦਾ ਇਹ ਨਹੀਂ ਇਹ ਹਟਦੇ ਨਸ਼ਾ ਵੇਚਣ ਵਾਲੇ। ਯਾਰ ਆਪਾਂ ਨੂੰ ਤਾਂ ਜੇਲ੍ਹ ਹੀ ਹੋਊਗੀ, ਲੋਕਾਂ ਦੇ ਪੁੱਤ ਬਚ ਰਹਿਣਾ ਦਾ, ਇਹ ਕੁੱਟਣਗੇ ਕੁੱਟ ਲੈਣ। ਉਹਨੇ ਤਾਂ ਜੀ ਇੱਕ ਵੱਡਾ ਨਸ਼ਾ ਤਸਕਰ ਸਰੇਆਮ ਵੇਚਦਾ ਫੜ ਲਿਆ। ਉਹ ਫੜਿਆ, ਭੀੜ ਸਾਰੀ ਇਕੱਠੀ ਹੋ ਗਈ, ਨੌਜਵਾਨ ਮੁੰਡਾ 200 ਗਨ ਲੈ ਕੇ ਥਾਣੇ ਨੂੰ ਤੁਰ ਪਏ, ਥਾਣੇ ਲੈ ਜਾਂਦੇ ਆ। ਕਿਸੇ ਨੇ ਉਹਦੇ ਛਿੱਤਰਾਂ ਦਾ ਹਾਰ ਗਲ 'ਚ ਪਾਤਾ, ਉਹ ਕਹਿੰਦੇ ਪਰਮਿੰਦਰ ਸਿੰਘ ਝੋਟੇ ਨੇ ਪਾਇਆ। ਉਹ ਪਰਚਾ ਪਾ ਕੇ ਇੱਕ ਮਹੀਨਾ ਮਾਨਸਾ ਜੇਲ੍ਹ, ਦੂਜਾ ਮਹੀਨਾ ਮੁਕਤਸਰ ਜੇਲ੍ਹ, ਹਰ ਹਫ਼ਤੇ ਸੈਕਟਰੀ ਸਾਹਿਬ ਨੇੜੇ ਆ ਕੇ ਮੈਂ ਦੱਸਣਾ ਚਾਹੁੰਦਾ ਨਾਨੂ ਬਾਰੇ, ਮੇਰੀ ਡਿਊਟੀ ਲਾਈ ਆ ਇਹ। ਉਹ ਹਰ ਹਫ਼ਤੇ ਨਾਨੂ ਸਿੱਧਾ ਜੇਲ੍ਹ 'ਚ ਸਿੱਧਾ ਝੋਟੇ ਕੋਲੇ ਗਿਆ। ਪਰਵਿੰਦਰ ਸਿੰਘ ਫੋਨ ਤਾਂ ਡੇਲੀ ਕਰਦਾ ਸੀ, ਮੈਂ ਆਪ ਸੁਣਦਾ ਸੀ ਜੋ ਉਹ ਗੱਲ ਕਰਦਾ। ਉਹ ਮੈਂ ਕਿਹਾ ਕਮਲਿਆ, ਇਹ ਤਾਂ ਤੇਰਾ ਮਾਮਾ ਵੀ ਸਕਾ ਹੋਵੇ ਥਾਣੇਦਾਰ, ਤੂੰ ਤਾਂ ਵੀ ਨਾ ਗੱਲ ਕਰ, ਤੈਨੂੰ ਇਹ ਚੱਕੂਗਾ ਚੱਕੂਗਾ। ਨਾ ਮੰਨਿਆ, ਕਹਿੰਦਾ ਕਿਵੇਂ? ਰੋਜ਼ ਫੋਨ ਕਰਦਾ, ਵੀਰੇ ਵੀਰੇ ਕਹਿੰਦਾ ਨਾਨੂ। ਉਦੋਂ ਬਾਅਦ ਕੀ ਹੋਇਆ, ਇਸ ਨੂੰ ਫਿਰ 8ਵੇਂ ਦਿਨ ਮਿਲਦਾ, ਕਹਿੰਦਾ ਨਾਨਕ ਸਿੰਘ, ਉਹ ਬੋਲਦਾ ਝੋਟਾ, ਦੂਰ ਹੋ ਜਾ, ਦੂਰ ਹੋ ਜਾ, ਤੂੰ ਮੇਰੇ ਨਾਲ ਗੱਲ ਨਹੀਂ ਕਰ ਸਕਦਾ, ਚਾਹੇ ਮੇਰੇ ਗੋਲੀ ਮਰਵਾ ਦੇ। ਸਾਥੀਓ ਦੱਸ ਦੇਵਾਂ, ਜੇਲ੍ਹ ਸੁਪਰਡੈਂਟ ਦੇ ਅੰਡਰ ਹੁੰਦਾ ਹੈ, SSP ਦੇ। ਜੇਲ੍ਹ ਵਾਲਿਆਂ ਨੂੰ ਕਹਿ ਕੇ ਵੀ ਇਹਨੂੰ ਦਾਲ ਸਬਜ਼ੀ ਚ ਕਾਸੇ ਚ ਵੀ ਕੁਛ ਨਾ ਕੁਛ ਇਹਨੂੰ ਨਸ਼ਾ ਦਿਓ, ਡੋਪ ਟੈਸਟ ਕਰਾਵਾਂਗੇ, ਫਲਾਨਾ ਕਰਾਂਗੇ, ਇਹਨੂੰ ਓਨੇ ਚਿਰ ਚ ਮੈਂਟਲ ਕਰ ਦਿਓ, ਟੌਰਚਰ ਕਰ ਦਿਓ ਵੀ ਇਹ ਬਾਹਰ ਆ ਕੇ ਸਾਡੇ ਨਾਲ ਲੜੇ ਨਾ। ਫਿਰ ਜਦੋਂ ਉੱਥੇ ਥੋੜ੍ਹਾ ਜਿਹਾ ਜਥੇਬੰਦੀਆਂ ਦਾ ਜੇਲ੍ਹ ਤੇ ਜ਼ੋਰ ਪਿਆ, ਫੱਟ ਇਸ ਨੇ ਨਾਨੂ ਜੀ ਨੇ ਉਹਦੀ ਭੇਜਤਾ ਮੁਕਤਸਰ ਜੇਲ੍ਹ। ਜਿੱਦੇ ਮੁਕਤਸਰ ਜੇਲ੍ਹ ਤੋਂ ਉਹਨੂੰ ਰਿਹਾਈ ਹੁੰਦੀ ਆ, ਉੱਥੇ ਕਿਸਾਨ ਜਾਂਦੇ ਕੁੱਲ ਜਥੇਬੰਦੀਆਂ ਨੇ ਜਾ ਕੇ ਉਹਨੂੰ ਹਜ਼ਾਰਾਂ ਬੰਦੇ ਨੇ ਸਰੋਪੇ ਪਾਏ, ਕਿਸੇ ਨੇ ਕੁਛ, ਕਿਸੇ ਨੇ ਕੁਛ। ਸੈਕਟਰੀ ਸਾਹਿਬ ਨੇੜੇ ਆਈ ਜਾਂਦੇ ਨੇ, ਮੈਂ ਤੁਹਾਨੂੰ ਇਹਦੀ ਕਾਰਵਾਈ ਦੱਸਣੀ ਚਾਹੁੰਦਾ, ਇਹ ਕੀ ਕਰਦਾ ਹੈ ਇਹ। ਅਸੀਂ ਮਾਨਸਾ ਤੋਂ ਫਿਰ ਐਸ ਲੋੜ ਨਾ, ਜਿਵੇਂ ਕੱਲ੍ਹ ਕਹਿੰਦੇ ਸੀ ਵੀ ਉਹ ਦਫ਼ਤਰ ਜਾਓ, ਇਹ ਜਥੇਬੰਦੀਆਂ ਦੇ ਅਸੂਲ ਨਹੀਂ, ਇਹ ਸਟੇਜ ਜੋ ਚਲਾਉਂਦਾ ਹੈ ਉਸੇ ਦਾ ਹੁਕਮ ਚੱਲੂਗਾ। ਇਹ ਸਾਡੀ ਜਿਹੜੀ ਇਹ ਸਟੇਜ ਚਲਾ ਰਹੀ ਹੈ ਕ੍ਰਾਂਤੀਕਾਰੀ ਯੂਨੀਅਨ, ਐਕਸ ਸਰਵਿਸਮੈਨ ਕ੍ਰਾਂਤੀਕਾਰੀ ਯੂਨੀਅਨ, ਮੈਂ ਇਹਦਾ ਬਿਰਦੀ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਦੀ ਬੜੀ ਸੰਯੋਗ ਅਗਵਾਈ, ਅਸੀਂ ਇਹਨਾਂ ਦੇ ਨਾਲ ਹਾਂ, 24 ਘੰਟੇ ਨਾਲ ਹਾਂ, ਅੱਜ ਰਾਤ ਨੂੰ ਵੀ ਰਹਾਂਗੇ, ਜਿੰਨਾ ਚਿਰ ਇਹ ਧਰਨਾ ਚੱਲੂਗਾ ਇੱਥੇ ਰਹਾਂਗੇ, ਬੱਚਿਆਂ ਨੂੰ ਵੀ ਸੱਦਾਂਗੇ, ਅਪੀਲ ਕਰਾਂਗੇ ਸਾਰੇ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਐਕਸ ਸਰਵਿਸਮੈਨਾਂ ਨੂੰ, ਭਾਈ ਇਸ ਵਰਤ ਲੜਾਈ ਵੱਧ ਤੋਂ ਵੱਧ ਹਿੱਸਾ ਪਾਓ, ਆਓ ਵੀ ਇਸ ਨਾਨਕ ਸਿੰਘ ਨੇ ਮੇਰੇ ਘਰ ਤੇ ਪਰਵਿੰਦਰ ਸਿੰਘ ਨੂੰ ਬਾਰ-ਬਾਰ ਗ੍ਰਿਫਤਾਰ ਕਰਨ ਲਈ 100-200 ਪੁਲਿਸ ਕਰਮਚਾਰੀ ਲਾ ਦਿੰਦੇ ਸੀ, 20-30 ਸਿਵਲ ਡਰੈਸਾਂ, ਸਾਨੂੰ ਪਤਾ ਨਾ ਲੱਗੇ ਵੀ ਇਹ ਪੁਲਿਸ ਵਾਲੇ ਨੇ ਕਿ ਸਾਡੇ ਮੁੰਡੇ ਦੇ ਨਾਲ ਦੇ ਦੋਸਤ ਨੇ। ਕੋਠਿਆਂ ਕੰਧਾਂ ਉੱਤੇ ਟੱਪ ਕੇ ਆ ਕੇ ਗ੍ਰਿਫਤਾਰ ਕਰਕੇ ਲਗਾਏ।
ਅਸੀਂ ਪੁਲਿਸ ਦੇ ਵਿਚਾਲੇ ਖੜਿਆਂ ਨੇ ਵੀ ਉਦੋਂ ਗੁੱਸੇ ਚ ਆ ਕੇ ਨਾਰੇ ਲਾਏ ਨਹੀਂ ਚਾਹੁੰਦੇ ਸੀ, ਖਾਕੀ ਕੁੱਤੇ ਮੁਰਦਾਬਾਦ, ਖਾਕੀ ਕੁੱਤੇ ਮੁਰਦਾਬਾਦ। ਸਾਡੇ ਨਾਲ ਧੱਕਾ ਹੋਇਆ ਸੀ, ਬੋਲਾਂਗੇ। ਓਏ ਅੱਜ ਮੈਡਮ ਬਾਠ ਸਾਹਿਬ ਦੇ ਪੁੱਤਰ ਨੂੰ ਕੁੱਟਿਆ ਮਾਰਿਆ ਗਿਆ, ਉਹਦੇ ਮਹਾਨ ਯੋਧੇ ਪਤੀ ਦੀ ਐਡੀ ਬੇਅਦਬੀ ਕੀਤੀ ਗਈ, ਉਹ ਕੁਛ ਵੀ ਬੋਲ ਸਕਦੀ ਹੈ, ਉਹਦੇ ਜਜ਼ਬਾਤ ਨੇ, ਉਹਨੂੰ ਗੁੱਸਾ ਹੈ, ਇਹਨਾਂ ਨੇ ਬਦਸਲੂਕੀ ਕੀਤੀ ਹੈ। ਰਾਤ ਇਹਨਾਂ ਦਾ ਇੱਕ ਥਾਣੇਦਾਰ ਬੋਲਦਾ, ਮੈਡਮ ਐਂ ਬੋਲਦੀ ਸੀ, ਸਾਨੂੰ ਗੁੱਸਾ ਆ ਗਿਆ। ਉਹ ਮੈਡਮ ਨੌਜਵਾਨ ਫੌਜੀਆਂ ਦੀ ਭੈਣ ਹੈ ਸਾਡੀ, ਉਹ ਬੱਚੀ ਹੈ। ਉੱਥੇ ਅਸੀਂ ਡਿਸਪਲਿਨ ਦੇ ਵਿੱਚ ਮੈਂ ਮੇਮ ਸਾਹਿਬ ਸਲੂਟ ਮਾਰਦੀ ਹੁਣ ਵੀ ਮਾਰਦੇ ਹਾਂ, ਅੱਜ ਵੀ ਮੈਂ ਉਹਨੂੰ ਸਲੂਟ ਕਰਦਾ। ਅਸਾਂ ਬਰਦਾਸ਼ਤ ਨਹੀਂ ਹੋਇਆ, ਪਰ ਫਿਰ ਵੀ ਅਸੀਂ ਆਓਗੇ ਵੀ ਸਾਡੇ ਧਰਨੇ ਨੂੰ ਤਾਰਪੀਡੋ ਕਰਨਗੇ, ਸਾਡੇ ਜਿਹੜੇ ਆਗੂ ਨੇ ਅੱਜ ਸਾਨੂੰ ਲਾਂਭਾ ਦੇਣਗੇ, ਅਸੀਂ ਚੁੱਪ ਕਰ ਗਏ। ਸਾਥੀਓ, ਜੋ ਵੀ ਇਸ ਧਰਨੇ 'ਚ ਰਹੂਗਾ ਮੁਸਤੈਦ ਹੋ ਕੇ, ਹੁਸ਼ਿਆਰ ਹੋ ਕੇ। ਇੱਥੇ CID ਵੀ ਆਊਗੀ, ਇੱਥੇ ਇਹਨਾਂ ਦੇ ਖਰੀਦੇ ਹੋਏ ਲੋਕ ਵੀ ਇਹਨਾਂ ਨੂੰ ਖਰਾਬ ਕਰੋ, ਸਾਡੇ ਵਿੱਚ ਆ ਕੇ ਮਿੱਠੇ ਮਿੱਠੇ ਹੋ ਕੇ ਬੈਠਣਗੇ, ਬੋਲਣਗੇ, ਪਰ ਨਸ਼ੇ ਪੱਤੇ ਕਰਕੇ ਉਹ ਤੋਂ ਸਾਵਧਾਨ ਰਹਿਣਾ ਜਿਹੜਾ ਇੱਥੇ ਰਾਤ ਨੂੰ ਰਹੂਗਾ। ਹਰੇਕ ਨਾਲ ਗੱਲ ਨਹੀਂ ਕਰਨੀ, ਭੇਤ ਨਹੀਂ ਦੇਣਾ। ਇਹ ਅੰਦੋਲਨ ਚਲਾਉਣੇ ਸੌਖੇ ਨੇ ਨਹੀਂ, ਅੰਦੋਲਨ ਚਲਾਉਣੇ ਬਹੁਤ ਔਖੇ ਨੇ, ਧਰਨੇ ਚਲਾਉਣੇ ਕਹਿਣਾ ਹੀ ਸੌਖਾ, ਬਹੁਤ ਔਖੇ ਨੇ, ਘਰ ਬਾਰ ਛੱਡਣੇ ਪੈਂਦੇ ਨੇ। ਮੈਂ ਫੇਰ ਵਾਅਦਾ ਕਰਦਾ, ਜਿੰਨਾ ਚਿਰ ਇਹ ਕਰਨਲ ਬਾਠ ਸਾਹਿਬ ਨੂੰ ਜਾਂ ਸਾਰੀ ਹਰੀ ਵਰਦੀ ਨੂੰ ਇਨਸਾਫ ਨਹੀਂ ਮਿਲਦਾ, ਮੈਂ ਇਸ ਧਰਨੇ ਤੋਂ ਜਾਵਾਂਗਾ ਨਹੀਂ, ਜੰਗ ਲੜਾਂਗੇ। ਜੇ ਮੈਨੂੰ ਤੁਸੀਂ ਇਹ ਵੀ ਹੁਕਮ ਕਰਦੇ ਹੋ ਇੱਥੇ ਬਹਿ ਜਾ, ਬਹਿ ਜਾਊਂਗਾ, ਕੱਲਾ ਪਾਣੀ ਪੀਊਂਗਾ, ਮੈਂ ਕੋਈ ਰੋਟੀ ਚਾਹ ਪਾਣੀ ਨਹੀਂ ਖਾਂਦਾ, ਮਰਨ ਤੱਕ ਬੈਠ ਜਾਊਂਗਾ ਇਨਸਾਫ ਲਈ। ਪਰ ਸਾਡੇ ਆਗੂ ਕਹਿੰਦੇ ਨੇ ਵੀ ਨਹੀਂ, ਖਾ ਪੀ ਕੇ ਲੜਨਾ। ਮੈਂ ਉਸ ਲਈ ਵੀ ਤਿਆਰ ਹੋ ਕੇ ਆਇਆ, ਮੈਂ ਆਪਦੇ ਘਰ ਨਹੀਂ ਜਾਊਂਗਾ। ਮੈਂ ਹਜੇ ਵੀ ਖੁਦ ਕਹੀ ਚਲਾਉਣਾ, ਖੁਦ ਖੇਤੀ ਕਰਦਾ, ਰਾਤ ਨੂੰ 12 ਵਜੇ ਤੱਕ ਪਾਣੀ ਲਾਉਣਾ, ਉਹ ਮੈਂ ਛੱਡ ਆਇਆ। ਕਿਉਂ? ਆਹ ਸਾਡੀ ਅਸਲ ਵਿਰਾਸਤ ਹਰੀ ਵਰਦੀ ਦਾ ਮਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।